ਜੱਫਾ ਲਾਏਗਾ ਦਲਜੀਤ ਵਿਰਕ ਇਟਲੀ ਤੇ ਗੁਰਲਾਲ ਕੈਨੇਡਾ, ਔਰ ਨਾਲ ਸਾਡਾ ਹਰਪ੍ਰੀਤ ਇਟਲੀ, ਇਹਨਾਂ ਭਰਾਵਾਂ ਵੱਲੋਂ ਹੈਪੀ ਦਾ ਜੱਫਾ ਵੀ 500 ਦਾ ਹੋ ਗਿਆ ਮੇਰੇ ਵੀਰ। ਕਬੱਡੀ, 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 ਕਬੱਡੀ। ਬੁਲਟ ਆ ਜਾਂਦਾ ਖੇਡ ਦੇ ਮੈਦਾਨ ਵਿੱਚ। ਇਹਦਾ ਵੀ ਸਰੀਰ ਬੜਾ ਸੋਹਣਾ ਤੇ ਇਸ ਏਰੀਏ ਦੇ ਵਿੱਚ ਜਦੋਂ ਪਹਿਲਿਆਂ ਦੇ ਵਿੱਚ 2-3 ਸਾਲ ਪਹਿਲਾਂ ਖੇਡਿਆ ਤੇ 60-65 ਕਿਲੋ, 62 ਕਿਲੋ ਵਜ਼ਨ ਦੀ ਕਬੱਡੀ ਖੇਡਿਆ। ਉਸ ਤੋਂ ਬਾਅਦ ਇਹਦੇ ਲਿਗਾਮੈਂਟ ਤੇ ਸੱਟ ਲੱਗ ਗਈ, ਉਹਦੀ ਜਿਹੜੀ ਗੋਲੀ ਆ ਘੁੰਮ ਗਈ ਤੇ ਡਾਕਟਰ ਨੇ 1.5 ਸਾਲ ਦੀ ਰੈਸਟ ਦੱਸੀ ਸੀ। 1.5 ਸਾਲ ਦੀ ਰੈਸਟ ਤੋਂ ਬਾਅਦ ਹੁਣ ਆਇਆ ਤੇ ਇੱਕ ਵਿੱਚ ਹੀ ਆਇਆ, ਕੋਈ 60 ਨਹੀਂ, ਕੋਈ 65 ਨਹੀਂ। ਤੇ ਇਹ ਵੀ ਬੜੇ ਗਰੀਬ ਜਿਹੇ ਪਰਿਵਾਰ ਦਾ ਇਨਸਾਨ ਹੈ। ਸਾਡੇ NRI ਭਰਾਵਾਂ ਨੇ ਤੇ ਖੇਡ ਪ੍ਰਮੋਟਰਾਂ ਨੇ ਇੱਕ ਡਿੱਗਿਆ ਹੋਇਆ ਪਲੇਅਰ ਖੜ੍ਹਾ ਕਰਕੇ ਸਾਡੀ ਖੇਡ ਕਬੱਡੀ ਦੀ ਝੋਲੀ ਦੇ ਵਿੱਚ ਪਾਇਆ। ਇਹ ਵੱਡੀ ਮਾਣ ਵਾਲੀ ਗੱਲ ਹੈ। ਔਰ ਕੌਣ ਕਬੱਡੀ ਪਾ ਰਿਹਾ? ਮੰਨਾ ਚੱਠੂ ਮਾਝੇ ਵਾਲਾ, ਮੰਨਾ ਚੱਠੂ ਮਾਝੇ ਵਾਲਾ। ਦੂਸਰੇ ਪਾਸੇ ਸ਼ਕੂਰ ਦਾ ਹੈਪੀ, ਸ਼ਕੂਰ ਦਾ ਹੈਪੀ, ਇਹ ਹਰ ਗਿਆ, ਕੁੰਡਾ ਲੱਗਿਆ ਜ਼ੋਰ। ਨੰਬਰ, ਨੰਬਰ। ਵੀਰੀ ਕਹਿੰਦਾ ਚੱਲ ਸੋਹਣਿਆ, ਖੁਸਰੇ ਨੂੰ ਵਧਾਈ ਨਾਲ ਹੁੰਦਾ, ਤੈਨੂੰ ਨੰਬਰ ਮਿਲ ਗਿਆ। ਔਰ ਕਬੱਡੀ, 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 ਜਾਫੀ ਚਾਰ, ਤੇਜ਼ੀ ਦਾ ਜੱਫਾ ਸਾਡਾ ਹਰਪ੍ਰੀਤ ਇਟਲੀ, ਦਲਜੀਤ ਵਿਰਕ ਇਟਲੀ ਤੇ ਗੁਰਲਾਲ ਕੈਨੇਡਾ ਵੱਲੋਂ 500, 500 ਨਹੀਂ, 1000 ਦਾ ਕਰਾ ਦੇਣਗੇ। ਤੇਜਾ ਸਰਪੰਚ, ਤੇਜਾ ਸਰਪੰਚ ਤੇ ਦੂਸਰੇ ਪਾਸੇ ਸ਼ਕੂਰ ਵਾਲਾ, ਸ਼ਕੂਰ ਵਾਲਾ।
ਵੈਰੀ ਗੁੱਡ।
ਆਓ ਸਾਹਮਣੇ ਕਹਿੰਦੇ ਨਾ ਕੋਟ ਸੁਖੀਏ ਵਾਲਾ ਜੱਫਾ ਖਾ ਬੈਠਾ, ਬਰਾੜ ਜੱਫਾ ਖਾ ਬੈਠਾ ਖੇਡ ਮੈਦਾਨ ਦੇ ਵਿੱਚ। ਛਾਮਲਾ ਰੰਗ, ਰੰਗ ਦੀਆਂ ਦਿੱਤੀਆਂ ਜਿਤਾ ਦੇਣ ਬਾਜ਼ੀਆਂ, ਹੱਥਾਂ ਵਿੱਚ ਫੜੇ ਭਾਵੇਂ ਯੱਕੇ ਹੁੰਦੇ ਆ, ਕੱਚਿਆਂ ਘਰਾਂ ਦੇ ਵਿੱਚ ਜੰਮੇ ਜਾਇਆਂ ਦੇ ਹੋਏ ਰੰਗ ਤੇ ਇਰਾਦੇ ਬੜੇ ਪੱਕੇ ਹੁੰਦੇ ਆ, ਕੱਚਿਆਂ ਘਰਾਂ ਦੇ ਵਿੱਚ ਜੰਮੇ ਜਾਇਆਂ ਦੇ। ਇਹ ਕਾਲੇ ਸਿੰਘ ਦੇ ਜਾਪੇ ਵਰਗਾ ਗੱਭਰੂ ਹੈ, ਕਾਲੇ ਸਿੰਘ ਦੇ ਜਾਪੇ ਵਰਗਾ ਮਹਾਂਦਰਾ। ਇਸ ਕਹਿੰਦੇ ਕਬੱਡੀ ਦੇ ਵੱਡੇ ਮੱਲ ਦਾ ਪੈ ਰਿਹਾ। ਔਰ ਪਈ ਹੋਈ ਰੇਡ ਨਵੇਂ ਪਿੰਡੀਆ। ਬਾਈ ਗੱਭਰੂਆ ਲਾ ਕੇ ਸਰਦਾਰ ਜੱਫਾ ਬਹਿ ਜਾ ਬਹਿ ਜਾ ਕਰਵਾ ਗਿਆ। ਇਹਨਾਂ ਨੇ ਰੇਲਾਂ ਰੋਕ ਤੀਆਂ, ਇਹਨਾਂ ਨੇ ਮੁਗਲ ਸੈਨਿਕਾਂ ਦੇ ਥੰਮਾਂ ਨੂੰ ਭਾਜੜਾਂ ਪਾ ਤੀਆਂ, ਇਹਨਾਂ ਨੇ ਅੰਗਰੇਜ਼ਾਂ ਦੇ ਮਹਾਰਾਜਿਆਂ ਨੂੰ ਭਾਜੜਾਂ ਪਾ ਤੀਆਂ। ਮਹਾਰਾਜਾ ਰਣਜੀਤ ਸਿੰਘ ਦੀਆਂ ਫੌਜਾਂ ਨਾਲ ਇਹੀ ਸੀ, ਜੱਸਾ ਸਿੰਘ ਆਹਲੂਵਾਲੀਆ ਦੇ ਫੌਜਾਂ ਨਾਲ ਇਹੀ ਸੀ, ਸ਼ਾਮ ਸਿੰਘ ਅਟਾਰੀ ਦੀਆਂ ਫੌਜਾਂ ਨਾਲ ਇਹੀ ਸੀ। ਇਹ ਖਾਲਸੇ ਦਾ ਰਾਜ ਆ। ਆਓ ਸਾਹਮਣੇ ਕਹਿੰਦੇ ਸਰਦਾਰ ਬੱਲੇ ਬੱਲੇ ਕਰਵਾਈ ਜਾਂਦੇ ਆ ਅੱਜ ਦੇ ਮੇਲੇ ਦੇ ਉੱਪਰ। ਬਾਈ ਗੱਭਰੂਆ, ਪੈਂਦੀ ਰੇਡ ਬੁਲਟ ਦੀ, ਬੁਲਟ ਦੀ, ਬੁਲਟ ਕਿਤੇ ਖੀਰਾਂ ਵਾਲੀਆ, ਕਿਤੇ ਤੋਤਾ ਸਿੰਘ ਵਾਲੇ ਦਾ, ਔਰ ਕਿਤੇ ਮਿੱਡਿਆਂ ਦਾ। ਬਦਰੀ ਕਬੱਡੀ ਬੁਲਟ ਖੇਡਦਾ। ਹਟ ਜਾ ਪਾਸੇ ਦੱਬ ਦੋ। ਬਾਹਰ ਕੀ ਕਰਦੇ ਆ, ਆਜੋ ਅੰਦਰ। ਨੰਬਰ 1 ਦੋਸੇ ਆ।
ਹੁਣ ਸਾਡੇ ਵੱਡੇ ਬਾਈ ਲੀਗਲ ਗਾਰਡ ਇਮੀਗ੍ਰੇਸ਼ਨ ਵਾਲੇ ਕਹਿੰਦੇ ਆ, ਜਿੰਨੀਆਂ ਕਬੱਡੀਆਂ ਰਹਿ ਗਈਆਂ, ਜੇ ਦੋਵੇਂ ਪਾਸੇ ਦੋ ਦੋ ਜੱਫੇ ਲਗਾਤਾਰ ਲੱਗਦੇ ਆ, ਕਿੱਦਾਂ ਕਰ ਦਈਏ? 21-2100। ਜੇ ਦੋਵੇਂ ਪਾਸੇ ਦੋ ਦੋ ਜੱਫੇ ਲਗਾਤਾਰ ਲੱਗਦੇ ਆ ਤੇ 21-2100 ਦੇ ਮਾਣ ਸਨਮਾਨ ਹੋਣਗੇ। ਇਹ ਸਾਡੇ ਲੀਗਲ ਗਾਰਡ ਇਮੀਗ੍ਰੇਸ਼ਨ ਵਾਲੇ ਗੁਰਲਾਲ ਕੈਨੇਡਾ ਬਾਈ ਤੇ ਦਲਜੀਤ ਵਿਰਕ ਇਟਲੀ ਔਰ ਸਾਡਾ ਹਰਪ੍ਰੀਤ ਇਟਲੀ ਬਾਈ, ਇਹਨਾਂ ਵੱਲੋਂ ਮਾਣ ਸਨਮਾਨ ਜਿਹੜੇ ਹੋਣਗੇ। ਬਹੁਤ ਬਹੁਤ ਧੰਨਵਾਦ। ਇਧਰ ਮੰਨਾ, ਮੰਨਾ ਕਹਿੰਦਾ ਪਹਿਲਾ ਜੱਫਾ ਖਾ ਬੈਠਾ, ਪਹਿਲਾ ਭੁਲੇਖੇ ਨਾਲ ਖਾ ਬੈਠਾ। ਹੁਣ ਜੱਸੂ ਲਾ ਨਾ ਹੋ ਜਾਂਦਾ। ਹਰ ਜਾ ਪਾਸੇ ਵੱਜੀ ਕੈਂਚੀ, ਲੱਗਿਆ ਜ਼ੋਰ, ਪਰ ਨੰਬਰ ਕੋਈ ਫਰਕ ਨਹੀਂ ਪੈਂਦਾ। ਰੰਗ ਗੋਰੇ ਕਾਲੇ ਤੇ ਪੁੱਤ ਬਗਾਨਾ ਲੈ ਜਾਂਦਾ ਏ ਖਿੱਚ ਕੇ ਪਾੜੇ ਤੇ ਪੁੱਤ ਬਗਾਨਾ। ਇੱਕ ਜਾਫੀ ਨੂੰ ਦੋ ਜੱਫੇ ਲਗਾਤਾਰ ਲਾਉਣੇ ਪੈਣਗੇ। ਗਗਨ ਸੇਖਵਾਂ, ਮੁੰਡਿਆਂ ਨੂੰ ਸਮਝਾ ਦੀਂ, ਇਹ ਰੁਪਈਏ ਉਸ ਹਿਸਾਬ ਨਾਲ ਲੱਗੇ ਹੋਏ ਆ। ਇੱਕ ਜਾਫੀ ਨੂੰ ਦੋ ਜੱਫੇ ਲਗਾਤਾਰ ਲਾਉਣੇ ਪੈਣਗੇ, ਫਿਰ 21-2100 ਦੇ ਮਾਣ ਸਨਮਾਨ ਜਿਹੜੇ ਦਿੱਤੇ ਜਾਣਗੇ। ਇਹ ਕਾਲੂ ਤੇ ਗੱਗੋ ਵਾਲਾ ਨਿੱਕਾ ਇਹ ਚੱਕ ਲਿਆ ਸਾਹਮਣੇ। ਮੈਚ ਬੜਾ ਤਗੜਾ, ਮੈਚ ਸਿਰੇ ਦਾ।